Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਹਨੇਵਾਲ ਗੁਰਦੁਆਰਾ ਸੰਗਤਸਰ ਸਾਹਿਬ ਦੇ ਕੋਲ ਬਣਨ ਜਾ ਰਹੇ ਪਾਰਕ ਦਾ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਉਦਘਾਟਨ। ਸਾਹਨੇਵਾਲ ਵਿੱਚ ਗੁਰਦੁਆਰਾ ਸੰਗਤਸਰ ਸਾਹਿਬ ਦੇ ਕੋਲ ਨਵੇਂ ਤੌਰ ਤੇ ਬਣਨ ਜਾ ਰਹੇ ਪਾਰਕ ਦਾ ਉਦਘਾਟਨ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਕੀਤਾ ਗਿਆ। ਇਸ ਮੌਕੇ ਇਲਾਕੇ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ। ਪਾਰਕ ਦੀ ਤਿਆਰੀ ਵਾਰਡ ਨੰਬਰ 2 ਤੋਂ ਸਵਰਨ ਕੁਮਾਰ ਸੋਨੀ ਦੀ ਲਗਾਤਾਰ ਮਿਹਨਤ ਅਤੇ ਉਪਰਾਲਿਆਂ ਸਦਕਾ ਸੰਭਵ ਹੋ ਸਕੀ। ਉਦਘਾਟਨ ਸਮਾਗਮ ਦੌਰਾਨ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਕੱਚੇ ਘਰਾਂ ਵਿੱਚ ਰਹਿੰਦੇ ਲੋੜਵੰਦ ਪਰਿਵਾਰਾਂ ਲਈ ਮਾਲੀ ਸਹਾਇਤਾ ਦੇ ਫੰਡ ਵੀ ਪਾਸ ਕੀਤੇ। ਇਸ ਦੇ ਨਾਲ-ਨਾਲ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਧਿਆਨ ਨਾਲ ਸੁਣੀਆਂ ਅਤੇ ਕਈ ਮੁੱਦਿਆਂ ਦਾ ਮੌਕੇ ਤੇ ਹੀ ਹੱਲ ਕਰਨ ਦੇ ਨਿਰਦੇਸ਼ ਦਿੱਤੇ। ਮੰਤਰੀ ਜੀ ਨੇ ਕਿਹਾ ਕਿ ਸਰਕਾਰ ਲੋਕ ਭਲਾਈ ਲਈ ਵਚਨਬੱਧ ਹੈ ਅਤੇ ਹਰ ਵਰਗ ਦੇ ਲੋਕਾਂ ਤੱਕ ਸਰਕਾਰੀ ਸਕੀਮਾਂ ਦਾ ਲਾਭ ਪਹੁੰਚਾਇਆ ਜਾਵੇਗਾ। ਇਸ ਮੌਕੇ ਪ੍ਰਧਾਨ ਪੂਜਾ ਰਾਣੀ ਪਤਨੀ ਰਾਜਦੀਪ ਭਾਟੀਆ, ਬਲਾਕ ਪ੍ਰਧਾਨ ਤਜਿੰਦਰ ਮਿੱਠੂ, ਬਲਾਕ ਪ੍ਰਧਾਨ ਕੁਲਦੀਪ ਐਰੀ, ਬਲਾਕ ਪ੍ਰਧਾਨ ਕੀਰਤਨ ਸਿੰਘ ਬੱਬੂ, ਬਲਾਕ ਪ੍ਰਧਾਨ ਸੁਰੇਸ਼ ਕੁਮਾਰ ਸੋਨੂ, ਗੁਰਮੀਤ ਸਿੰਘ ਪੱਪੂ ਤਲਵਾੜਾ, ਸਤਵਿੰਦਰ ਹੈਪੀ, ਕੌਂਸਲਰ ਪਲਵਿੰਦਰ ਸੰਧੂ, ਕੌਂਸਲਰ ਅਮਨਜੋਤ ਪਨੇਸਰ, ਸਮਾਜ ਸੇਵੀ ਰਵਿੰਦਰ ਸਿੰਘ ਬੱਬੂ ਖਾਲਸਾ, ਦਿਲਜੀਤ ਚੌਹਾਨ, ਬਲਜਿੰਦਰ ਸਿੰਘ ਚੌਹਾਨ, ਗੁਰਦੀਪ ਸਿੰਘ ਈਟੀਓ ਸਮੇਤ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਹਾਜ਼ਰ ਰਹੀ।
ਅੱਜ ਜਿਹੜਾ ਪ੍ਰੋਜੈਕਟ ਹੈ ਜੀ, ਕਿੰਨੇ ਲੱਖ ਦਾ ਪਾਸ?
ਅੱਜ ਸਾਹਨੇਵਾਲ ਵਾਸੀਆਂ ਲਈ ਬਹੁਤ ਵੱਡਾ ਵਾਰਡ ਨੰਬਰ 2 ਦੇ ਵਿੱਚ 70 ਲੱਖ ਦਾ ਜਿਹੜਾ ਪਾਰਕ ਬਣਨ ਜਾ ਰਿਹਾ, ਉਹਦਾ ਉਦਘਾਟਨ ਕੀਤਾ। ਨਾਲ ਦੀ ਨਾਲ ਮੈਂ ਸਾਹਨੇਵਾਲ ਵਾਸੀਆਂ ਨੂੰ ਮੁਬਾਰਕਬਾਦ ਐਡਵਾਂਸ ਦੇ ਵਿੱਚ ਦਿੰਦਾ ਕਿ 15 ਤੋਂ 20 ਦਿਨਾਂ ਦੇ ਵਿੱਚ 6 ਕਰੋੜ ਦੇ ਜਿਹੜੇ ਉਦਘਾਟਨ ਸਾਹਨੇਵਾਲ ਦੇ ਵਿਕਾਸ ਲਈ ਕਰਨ ਜਾ ਰਹੇ ਆ। ਸਾਰੇ ਕੰਮ ਕਾਰ ਪਾਸ ਹੋ ਚੁੱਕੇ ਆ। ਹਰ ਮੁਹੱਲਾ, ਹਰ ਗਲੀ ਜਿਹੜੀ ਬਣਨ ਜਾ ਰਹੀ ਹੈ, ਹਰ ਪਾਰਕ ਜਿਹੜਾ ਬਹੁਤ ਸਾਰੇ ਭਰਾਵਾਂ ਨੇ ਹੋਰ ਵੀ ਆਪਣੇ ਪਾਰਕਾਂ ਦੀ ਡਿਮਾਂਡ ਰੱਖੀ ਹੈ। ਸੋ ਪੂਰੇ ਸਾਹਨੇਵਾਲ ਦੇ ਵਿੱਚ ਜਿੱਥੇ ਜਿੱਥੇ ਵੀ ਪਾਰਕ ਦੀ ਲੋੜ ਹੋਈ, ਪਾਰਕ ਬਣਾਵਾਂਗੇ। ਜਿਵੇਂ ਅੱਜ 70 ਲੱਖ ਦਾ ਪਾਰਕ ਸਾਹਨੇਵਾਲ ਦੇ ਵਿੱਚ ਬਹੁਤ ਵੱਡਾ ਪਾਰਕ ਥੋੜ੍ਹੇ ਦਿਨਾਂ 'ਚ ਬਣ ਕੇ ਤਿਆਰ ਹੋ ਜਾਊਗਾ। ਪਰਮਾਤਮਾ ਦੀ ਕਿਰਪਾ ਸਦਕਾ ਇਹਨਾਂ ਲੋਕਾਂ ਨੇ ਸੇਵਾਦਾਰ ਬਣਾਇਆ ਸੀ ਤੇ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਹਰ ਕੰਮ ਕਰਾਵਾਂਗੇ, ਹਰ ਕੰਮ ਕਰਾਉਂਦੇ ਆ। ਅੱਜ ਬਹੁਤ ਸਾਰੇ ਗਰੀਬ ਪਰਿਵਾਰਾਂ ਨੂੰ 2.5-2.5 ਲੱਖ ਦੇ ਜਿਹੜੇ ਚੈੱਕ ਵੰਡੇ ਗਏ। ਨਾਲ ਦੀ ਨਾਲ ਵਿਕਾਸ ਦੇ ਕੰਮਾਂ ਦੇ ਨਾਲ ਜਿਹੜੇ ਪਾਸ ਹੋ ਚੁੱਕੇ ਉਹਦੇ ਬਾਰੇ ਦੱਸਿਆ, 6 ਤੋਂ 7 ਕਰੋੜ ਦੇ ਕੰਮ ਮਹੀਨੇ ਦੇ ਅੰਦਰ ਅੰਦਰ ਸਾਰੇ ਕੰਮ ਸ਼ੁਰੂਆਤ ਹੋ ਜਾਣਗੇ। ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜੇ ਰਹਿੰਦੇ ਕੰਮ ਕੋਈ ਪੈਣ ਵਾਲਾ ਰਹਿ ਗਿਆ, ਮੈਂ ਰਾਜੂ ਪ੍ਰਧਾਨ ਜੀ, ਸਾਡੇ ਪ੍ਰਧਾਨ ਜੀ ਦੇ ਹਸਬੈਂਡ ਨੇ, ਉਹਨਾਂ ਨੂੰ ਬੇਨਤੀ ਲਾਤੀ ਕਿ ਜਿਹੜਾ ਵੀ ਕੋਈ ਕੰਮ, ਚਾਹੇ ਕੋਈ ਗਰੀਬ ਪਰਿਵਾਰ ਦਾ ਮਕਾਨ ਨਹੀਂ ਆ, ਉਹਨੂੰ ਪੈਸੇ ਲਵਾਉਣੇ ਆ। ਜੇ ਕੋਈ ਗਲੀ ਰਹਿ ਗਈ, ਜੇ ਕੋਈ ਪਾਰਕ ਦੀ ਡਿਮਾਂਡ ਕਰ ਰਿਹਾ, ਉਹਨੂੰ ਪਹਿਲ ਦੇ ਆਧਾਰ ਤੇ ਕਰਨਾ। ਜੇ ਕੋਈ ਬੱਚਿਆਂ ਦੇ ਖੇਡ ਗਰਾਊਂਡ ਮੰਗ ਰਿਹਾ, ਉਹਨੂੰ ਪਾਸ ਕਰਨਾ। ਸੋ ਹਰ ਕੰਮ ਪੂਰੀ ਇਮਾਨਦਾਰੀ ਨਾਲ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਨਗਰ ਕੌਂਸਲ ਸਾਹਨੇਵਾਲ ਦੀ ਸੇਵਾ ਕਰ ਰਹੀ ਹੈ, ਕੰਮ ਕਰ ਰਹੀ ਹੈ। ਲੋਕਾਂ ਦੇ ਨੌਕਰ ਬਣ ਕੇ ਅਸੀਂ ਸਾਰੇ ਸੇਵਾ ਕਰ ਰਹੇ ਹਾਂ ਤੇ ਇਸ ਤਰ੍ਹਾਂ ਹੀ ਕਰਦੇ ਰਹਾਂਗੇ।
ਸਤਿਗੁਰ ਨਜ਼ਰ ਕਰੇ।
ਅੱਜ ਸਾਹਨੇਵਾਲ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਨਾਲ ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਸਾਹਨੇਵਾਲ ਦੇ ਵਿੱਚ ਬਹੁਤ ਵੱਡੀ ਤਹਿਸੀਲ ਜਿਹੜੀ ਆ ਉਹ ਪਾਸ ਕੀਤੀ ਆ, ਉਹਦਾ ਕੰਮ ਜਿਹੜਾ ਸ਼ੁਰੂਆਤ ਹੋ ਜਾਏਗਾ।
ਜਿਸ ਤਰ੍ਹਾਂ ਕਹਿੰਦੇ ਆ, ਸਮਾਂ ਆਂਦਾ, ਸਮਾਂ ਜਾਂਦਾ,
ਜਿਹੜੀ ਦਿੱਲੀ ਰੋਡ ਦੇ ਉੱਪਰ ਜਿਹੜੀ ਤਹਿਸੀਲ ਆ ਬਣਨ ਜਾ ਰਹੀ ਹੈ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਦੇ ਨਜ਼ਾਕਤ ਦੇ ਮੁਤਾਬਕ ਸਭ ਕੁਝ ਬਦਲ ਜਾਂਦਾ।
ਸੋ ਮੈਂ ਸਾਹਨੇਵਾਲ ਸ਼ਹਿਰ ਨਹੀਂ, ਪੂਰੇ ਸਾਹਨੇਵਾਲ ਹਲਕੇ ਨੂੰ ਇਹਦੀ ਮੈਂ ਮੁਬਾਰਕਬਾਦ ਦਿੰਦਾ ਕਿ ਜਿਹੜਾ ਅੱਜ ਤੱਕ ਇਹ ਕੰਮ ਨਹੀਂ ਹੋਇਆ ਸੀ ਸਾਹਨੇਵਾਲ ਤਹਿਸੀਲ ਦੇ ਵਿੱਚ, ਜਿਹੜਾ ਬਾਹਰ ਨਾ ਬੈਠਣ ਨੂੰ ਜਗ੍ਹਾ, ਨਾ ਤਹਿਸੀਲ ਸੀ ਵਧੀਆ, ਬਹੁਤ ਸਾਲਾਂ ਤੋਂ ਲੋਕ ਪਰੇਸ਼ਾਨ ਸੀ।
ਦਿਨ ਬਦਲ ਜਾਤਾ ਹੈ, ਰਾਤ ਬਦਲ जाती है, बात की हर बात में बदल जाती है। ਜਿਹੜੀ ਅੱਜ ਵਿਰਾਸਤ ਹੈ, ਇਹ ਸਾਰੀ ਮੰਤਰੀ ਸਾਹਿਬ ਦੀ ਆ।
ਵਧੀਆ ਤਹਿਸੀਲ ਕੰਪਲੈਕਸ ਬਣਨ ਜਾ ਰਿਹਾ, ਜਿੱਥੇ ਸਾਰੇ ਹੀ ਕੰਮ ਇੱਕੋ ਛੱਤ ਦੇ ਥੱਲੇ ਜਿਹੜੇ ਹਲਕਾ ਸਾਹਨੇਵਾਲ ਦੇ।
ਬਹੁਤ ਹੀ ਸਤਿਕਾਰਯੋਗ
ਮੰਤਰੀ ਸਾਹਿਬ, ਇੱਕ ਨਿਊ ਕਲੋਨੀ ਦਾ ਮਤਾ ਪਾਸ ਹੋ ਗਿਆ ਸੀ ਆਪਣੇ ਨਗਰ ਕੌਂਸਲ ਦੇ ਵਿੱਚ, ਉਹ ਨੋਟੀਫਿਕੇਸ਼ਨ ਕਦੋਂ ਤੱਕ ਜਾਰੀ ਹੋ ਜਾਊਗਾ?
ਸਾਡੇ ਦਿਲਾਂ ਦੀ ਧੜਕਣ ਕੈਬਨਿਟ ਮੰਤਰੀ
ਉਹ ਜਲਦੀ ਹੋ ਜਾਏਗਾ। ਸਾਰੀ
ਆ ਜਾਓ।
ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਜੀ
ਹੱਦਬੰਦੀ ਵੱਡੀ ਕਰਨ ਲੱਗੇ ਆ। ਨਗਰ ਕੌਂਸਲ ਸਾਹਨੇਵਾਲ ਦੇ ਨਾਲ ਲੱਗਦੀਆਂ ਜਿਹੜੀਆਂ ਕਲੋਨੀਆਂ, ਚਾਹੇ ਨਾਲ ਲੱਗਦਾ ਕੋਈ ਪਿੰਡ ਹੈ, ਉਹਦਾ ਜਲਦੀ ਜਿਹੜਾ ਨਗਰ ਕੌਂਸਲ ਸਾਹਨੇਵਾਲ 'ਚ ਜਿਵੇਂ ਲੁਧਿਆਣਾ ਸ਼ਹਿਰ ਦੀ ਹੱਦਬੰਦੀ ਵਧੀ ਹੈ, ਕਾਰਪੋਰੇਸ਼ਨ ਵੱਡੀ ਹੋ ਰਹੀ ਹੈ, ਤੇ ਅਸੀਂ ਨਗਰ ਕੌਂਸਲ ਸਾਹਨੇਵਾਲ ਨੂੰ ਵੀ ਵੱਡਾ ਕਰਕੇ ਜਲਦੀ ਸਾਰਾ ਨੋਟੀਫਿਕੇਸ਼ਨ ਕਰਾਵਾਂਗੇ।
ਔਰ ਸਾਡੇ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ ਔਰ ਉਹਨਾਂ ਦੇ ਪਤੀ ਸਾਡੇ ਬਹੁਤ ਹੀ
ਧੰਨਵਾਦ।
ਹਾਂਜੀ, ਜਿਹੜਾ ਪ੍ਰੋਜੈਕਟ ਹੈ ਜੀ ਪਾਸ ਕੀਤਾ ਗਿਆ ਉਹਨੂੰ।
ਸਤਿਕਾਰਯੋਗ ਪੁੱਛੋ ਕੁਛ। ਈਓ ਸਾਹਿਬ
ਅੱਜ ਦਾ ਜਿਹੜਾ ਦਿਨ ਸੀਗਾ, ਸਾਡੇ ਵਾਸਤੇ ਬਹੁਤ ਹੀ ਭਾਗਿਆਸ਼ਾਲੀ ਦਿਨ ਹੈ, ਕਿਉਂਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਸਾਡਾ ਜਿਹੜਾ ਇਹ ਵਾਰਡ ਨੰਬਰ 2 ਦੇ ਵਿੱਚ ਇੱਕ ਪੁਰਾਣਾ ਗੰਦਾ ਨਾਲਾ, ਜਿਹਨੂੰ ਟੋਭਾ ਕਹਿ ਸਕਦੇ ਹਾਂ, ਉਸ ਟੋਭੇ ਨੂੰ ਸਾਫ਼ ਸੁਥਰਾ ਕਰਨ ਵਾਸਤੇ ਸਾਨੂੰ 70 ਲੱਖ ਰੁਪਈਆ ਗ੍ਰਾਂਟ ਮਨਜ਼ੂਰ ਕਰਵਾਈ ਹੈ ਔਰ ਅੱਜ ਉਹਦਾ ਉਦਘਾਟਨ ਕੀਤਾ।
ਪਾਸ ਕਰਨ ਦੇ ਵਿੱਚ ਕਾਫੀ ਜ਼ਿਆਦਾ ਅਹਿਮ ਯੋਗਦਾਨ ਮੇਨ ਇਹਨਾਂ ਦਾ ਹੀ ਹੁੰਦਾ। ਈਓ ਸਾਹਿਬ ਸਾਡੇ ਬਲਵੀਰ ਸਿੰਘ ਜੀ ਗਿੱਲ ਸਾਹਿਬ, ਇਹਨਾਂ ਦਾ ਵੀ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਸਾਰੇ ਹੀ ਕਾਉਂਸਲਰ ਸਾਹਿਬਾਨ, ਸਾਡੇ ਜਿੱਦਾਂ ਸਾਡੇ ਭਰਾ ਨੂੰ ਓਨਰ ਪਿਆਰ ਸਿੰਘ ਨੂੰ ਫੋਨ ਕੀਤਾ।
ਅਸੀਂ ਇੱਥੇ ਇੱਕ ਬਹੁਤ ਵਧੀਆ ਪਾਰਕ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਇੱਥੇ ਬੱਚਿਆਂ ਦੇ ਖੇਡਣ ਵਾਸਤੇ ਉਹਦੇ ਵਿੱਚ ਜਿੰਮ ਵੀ ਲਾਇਆ ਜਾਊਗਾ ਔਰ ਅਲੱਗ-ਅਲੱਗ ਤਰੀਕੇ ਦੀਆਂ ਇੱਥੇ ਬੱਚਿਆਂ ਦੀਆਂ ਗੇਮਾਂ ਵੀ ਹੋਇਆ ਕਰਨਗੀਆਂ। ਸੋ ਇਹ ਆ ਵੀ ਜਿਹੜਾ ਕਿ ਬੱਚੇ ਨਸ਼ੇ ਤੋਂ ਬਚ ਸਕਣ। ਸੋ ਇਸ ਕਰਕੇ ਅਸੀਂ ਅੱਜ ਸਾਡੀ ਆਮ ਆਦਮੀ ਪਾਰਟੀ ਦੇ ਸਾਡੇ ਮਿਨਿਸਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ।
ਕਿੰਨੇ ਏਕੜ 'ਚ ਜਿਹੜੇ ਪਾਰਕ ਜਿਹੜਾ ਬਣ ਜਾ ਰਿਹਾ?
ਇਹ ਅਪਰੋਕਸੀਮੇਟਲੀ 4 ਏਕੜ ਦੇ ਕਰੀਬ ਆ ਜਿਹੜਾ ਪਾਰਕ ਤਿਆਰ ਹੋਣ ਜਾ ਰਿਹਾ। ਔਰ ਇੱਥੋਂ ਇਹ ਸਮਝ ਲਓ ਵੀ ਸਾਡੇ ਸਾਰੇ ਜਿੰਨੇ ਵਾਰਡ ਵਾਸੀ ਸੀਗੇ, ਉਹਨਾਂ ਦੇ ਚਿਹਰਿਆਂ ਤੇ ਅੱਜ ਬਹੁਤ ਖੁਸ਼ੀਆਂ ਸੀਗੀਆਂ, ਬਹੁਤ ਖੁਸ਼ਹਾਲ ਸੀਗੇ ਉਹ ਸਾਰੇ ਅੱਜ ਵੀ ਸਾਡੇ ਵਾਰਡ ਦੇ ਵਿੱਚ ਅੱਜ ਕੋਈ ਨਵਾਂ ਕੰਮ ਹੋਣ ਜਾ ਰਿਹਾ।
ਹੋਰ ਕੀ ਕੀ ਸਹੂਲਤਾਂ ਇਹਦੇ ਵਿੱਚ ਹੋਣਗੀਆਂ, ਕਿਸ ਤਰ੍ਹਾਂ ਖੇਡ ਮੈਦਾਨ ਨੂੰ ਲੈ ਕੇ ਕਿਸ ਤਰ੍ਹਾਂ ਦੇਖਿਆ ਜਾਏਗਾ?
ਜਿਸ ਤਰ੍ਹਾਂ ਇੱਥੇ ਇੱਕ ਪਹਿਲੀ ਗੱਲ ਤਾਂ ਇਹ ਹੈ ਵੀ ਜਿਸ ਤਰ੍ਹਾਂ ਪਹਿਲਾਂ ਤਾਂ ਵੱਡੀ ਗੱਲ ਹੈ ਵੀ ਗੰਦਗੀ ਨਿਕਲ ਜੂਗੀ, ਔਰ ਗੰਦਗੀ ਨਿਕਲਣ ਤੋਂ ਬਾਅਦ ਔਰ ਜਿਹੜਾ ਸਾਡਾ ਇਹ ਟੋਭਾ ਵਾ, ਇੱਕ ਵਧੀਆ ਵਿਸ਼ਾਲ ਸੋਹਣਾ ਰੂਪ ਪਾਰਕ ਬਣੂਗਾ, ਜਿਹੜਾ ਪਾਰਕ ਦੇ ਵਿੱਚ ਸਾਡੇ ਸ਼ਹਿਰ ਦੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੀਆਂ ਧੀਆਂ ਇੱਥੇ ਆਪਣਾ ਸੈਰ ਕਰਿਆ ਕਰਨਗੀਆਂ ਔਰ ਤੁਸੀਂ ਇਹ ਸਮਝ ਲਓ ਵੀ ਜੋ ਕਿ ਰਾਹਤ ਰਹਿਣਗੀਆਂ ਆਪਣੇ ਬਿਮਾਰੀਆਂ ਤੋਂ। ਸੋ ਇਹਦੇ ਨਾਲ ਨਾਲ ਇਹਦੇ ਵਿੱਚ ਜਿਹੜੇ ਹੈਗੇ ਆ ਜਿਸ ਤਰ੍ਹਾਂ ਜਿੰਮ, ਉਹ ਵੀ ਲਗਾਇਆ ਜਾਊਗਾ ਔਰ ਉਹਦੇ ਨਾਲ ਜਿਸ ਤਰ੍ਹਾਂ, ਹਾਂਜੀ, ਹਾਂ, ਬੈਡਮਿੰਟਨ ਦੀ ਵੀ ਅਸੀਂ ਸਹੂਲਤ ਦੇਵਾਂਗੇ ਤਾਂ ਜੋ ਬੱਚੇ ਅੰਦਰ ਖੇਡ ਸਕਣ। ਐਂਡ ਜੋ ਪਾਣੀ ਦਾ ਨਿਕਾਸ ਆ, ਅਸੀਂ ਉਹਦਾ ਵੀ ਮਤਲਬ ਕਿ ਪ੍ਰੋਵੀਜ਼ਨ ਬਣਾਈ ਆ ਵੀ ਜਿਹੜਾ ਪਾਣੀ ਹੈ, ਜਿਹੜਾ ਵੇਸਟ ਪਾਣੀ ਹੈ, ਜਿਸ ਤਰ੍ਹਾਂ ਰੇਨ ਵਾਟਰ ਆਪਾਂ ਕਹਿੰਦੇ ਹਾਂ ਧਰਤੀ ਵਿੱਚ ਜਾਂਦਾ, ਉਹ ਵੀ ਪ੍ਰੋਜੈਕਟ ਨਾਲ ਲਾਇਆ ਜਾਊਗਾ।
ਇਹਨਾਂ ਟੋਬਾ ਕੋਈ ਜੁਆਇੰਟ ਵੀ ਹੈ ਜੀ ਵੈਸੇ?
ਇਹਦੇ ਨਾਲ ਜਿਹੜਾ ਪਰਲਾ ਟੋਭਾ, ਉਹ ਜਦੋਂ ਓਵਰਫਲੋ ਪਾਣੀ ਹੁੰਦਾ ਵਾ ਤਾਂ ਉਹ ਪਾਣੀ ਇੱਧਰ ਆਂਦਾ। ਅਸੀਂ ਉਹਦਾ ਪਾਣੀ ਦਾ ਨਿਕਾਸ ਇਸ ਤਰ੍ਹਾਂ ਕਰ ਰਹੇ ਹਾਂ ਵੀ ਉਹਦੀ ਪਾਈਪ ਪਾ ਕੇ ਵੀ ਇੱਧਰ ਰੱਖ ਰਹੇ ਹਾਂ। ਪਾਈਪ ਪਾਉਣ ਤੋਂ ਬਾਅਦ ਅਸੀਂ ਨਾਲ ਇੱਕ ਸਿਸਟਮ ਬਣਾਵਾਂਗੇ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੱਡੇ ਵੱਡੇ ਪੁਲਾਂ ਦੇ ਉੱਪਰ ਵੀ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਇੱਕ ਫੱਟਾ ਖੋਲ੍ਹਿਆ ਗਿਆ ਜਾਂ ਦੋ ਫੱਟੇ ਖੋਲ੍ਹੇ ਗਏ, ਅਗਰ ਬਾਰਿਸ਼ ਦਾ ਪਾਣੀ ਦੂਸਰੇ ਟੋਭੇ ਦੇ ਵਿੱਚ ਓਵਰਫਲੋ ਹੁੰਦਾ ਤਾਂ ਅਸੀਂ ਉੱਥੇ ਜਿਹੜਾ ਲਗਾਇਆ ਹੋਊਗਾ ਸਾਡਾ ਇੱਕ ਗੇਟ, ਉਹ ਗੇਟ ਨੂੰ ਅਸੀਂ ਖੋਲਾਂਗੇ ਤਾਂ ਜਿਹੜਾ ਪਾਣੀ ਆ ਉਹ ਫਾਲਤੂ ਪਾਣੀ ਇੱਧਰ ਆ ਜਾਇਆ ਕਰੇਗਾ, ਕਿਉਂਕਿ ਬਾਕੀ ਤਾਂ ਸਾਡਾ ਸਾਰਾ ਜਿੰਨਾ ਪਾਣੀ ਹੈਗਾ ਘਰਾਂ ਦਾ ਪਾਣੀ ਆ, ਉਹ ਤਾਂ ਸਾਡੇ ਸੀਵਰੇਜ ਪਏ ਹੋਏ ਨੇ, ਸਾਰਾ ਸੀਵਰੇਜ ਜਾਣਾ। ਇਹ ਤਾਂ ਸਿਰਫ ਹਾਂ, ਜਿਹੜੇ ਉਹ ਤਾਂ ਹੋ ਗਿਆ ਜੀ ਬੋਰ ਵਾਲਾ ਸਿਸਟਮ।
ਬੋਰ ਕਰਕੇ ਵਿੱਚ ਸਿੱਟਿਆ ਜਾਊ।
ਕੁਝ ਲੇਡੀਜ਼ ਵੱਲੋਂ ਇਤਰਾਜ਼ ਵੀ ਜਤਾਇਆ ਜਾ ਰਿਹਾ ਸੀ ਕਿ ਸੀਵਰੇਜ ਦਾ ਪਾਣੀ ਜਿਹੜਾ ਘਰਾਂ 'ਚ ਵੜ ਰਿਹਾ, ਨੀਵੀਂ ਗਲੀਆਂ ਨੀਵੀਆਂ ਹੋਣ ਕਰਕੇ ਕਾਫੀ ਪ੍ਰੋਬਲਮ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਉਹਦੇ ਵਿੱਚ ਦੋ ਤਿੰਨ ਗੱਲਾਂ ਨੇ ਜੀ। ਜਿਸ ਤਰ੍ਹਾਂ ਹੁਣ ਜਿਹੜੇ ਘਰ ਨੇ ਉਹ ਆਲਰੇਡੀ ਪੁਰਾਣੇ ਘਰ ਬਣੇ ਹੋਏ ਨੇ, ਉਹ ਰੋਡ ਨਾਲੋਂ ਪਹਿਲਾਂ ਹੀ ਨੀਵੇਂ ਨੇਗੇ। ਹੁਣ ਉਹਦੇ ਵਿੱਚ ਤੁਸੀਂ ਦੱਸੋ ਬਾਰਿਸ਼ ਦੇ ਮੂਹਰੇ ਆਪਾਂ ਕੀ ਕਰ ਸਕਦੇ ਹਾਂ? ਲੇਕਿਨ ਇਹ ਹੈਗਾ, ਲੇਕਿਨ ਉਹਨਾਂ ਦੀ ਸਮੱਸਿਆ ਸੁਣ ਕੇ ਫਿਰ ਵੀ ਇਹ ਹੈਗਾ ਵੀ ਅਸੀਂ ਪਾਣੀ ਇਸ ਟੋਭੇ 'ਚ ਪਾਤਾ ਸੀਗਾ। ਜਦੋਂ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ, ਪੱਕੇ ਮਕਾਨ ਵੀ ਚੋਣ ਲੱਗੇ ਸੀਗੇ, ਉਦੋਂ ਦੀ ਗੱਲ ਆ, ਉਦੋਂ ਪਾਣੀ ਆਇਆ ਸੀ, ਪਰ ਲੇਕਿਨ ਮੈਂ ਉਸੇ ਟਾਈਮ ਇੱਥੇ ਆ ਕੇ ਪਾਣੀ ਦਾ ਨਿਕਾਸ ਜਿਹੜਾ ਸੀ ਅੱਗੇ ਕਰਾਤਾ ਸੀ।
ਟੋਬੇ ਚਾਰ ਦੀਵਾਰੀ ਦਾ ਵੀ ਕੋਈ ਮਤਾ ਪਾਏਗਾ ਜੀ?
ਨਹੀਂ, ਹਜੇ ਕੋਈ ਮਤਾ ਨਹੀਂ ਚਾਰ ਦੀਵਾਰੀ ਦਾ, ਕਿਉਂਕਿ ਜੇ ਆਪਾਂ ਕਹੀਏ ਸਿਰਫ ਸਾਹਮਣੇ ਵਾਲੇ ਟੋਭੇ ਨੂੰ ਅਸੀਂ ਸਾਫ਼ ਜ਼ਰੂਰ ਕਰਵਾਵਾਂਗੇ। ਹਾਂਜੀ।
ਤੁਸੀਂ ਡ੍ਰੀਮ ਪਾਰਕ ਦੇ ਜਿਹੜਾ ਤੁਸੀਂ ਬਣਾਇਆ ਉਹਦੇ ਕਰਕੇ ਮਸ਼ਹੂਰ ਹੋਏ, ਹੁਣ ਕਿਹੜਾ ਡ੍ਰੀਮ ਪ੍ਰੋਜੈਕਟ ਆ ਤੁਹਾਡਾ?
ਸਾਡਾ ਡ੍ਰੀਮ ਪ੍ਰੋਜੈਕਟ ਦਰਅਸਲ ਇਹ ਹੈ ਵੀ ਮੈਂ ਸੋਚਦਾ ਵਾਂ ਵੀ ਮੈਂ ਵਾਰਡ ਵਾਸੀਆਂ ਦੇ ਨਾਲ ਸਲਾਹ ਕਰਕੇ ਚੱਲਾਂ, ਕਿਉਂਕਿ ਜਿਸ ਤਰ੍ਹਾਂ ਸਾਡੇ ਕੋਲ ਆਪਾਂ ਕਹਿੰਦੇ ਹਾਂ ਗੁਰਦੁਆਰਾ ਸੰਗਤਸਰ ਸਾਹਿਬ ਆ, ਹੈ ਨਾ, ਹੋ ਸਕਦਾ ਵੀ ਅਸੀਂ ਆਪਣੇ ਵਾਰਡ ਵਾਸੀਆਂ ਦੀ ਸਲਾਹ ਲੈ ਕੇ ਇਹਦਾ ਨਾਮ ਇਹੀ ਰੱਖ ਦਈਏ, ਸੰਗਤਸਰ ਸਾਹਿਬ ਰੱਖ ਲਈਏ, ਹੈ ਨਾ, ਜੇ ਸੰਗਤਸਰ ਸਾਹਿਬ ਪਾਰਕ ਰੱਖ ਲਈਏ, ਹੋ ਸਕਦਾ ਸਾਡਾ ਇਹ ਵਿਚਾਰ ਬਣੂਗਾ, ਹੈ ਨਾ। ਹਾਂਜੀ,
ਤੇ ਕਦੋਂ ਤੱਕ ਜਿਹੜਾ ਇਹ ਬਣ ਕੇ ਤਿਆਰ ਹੋ ਜਾਊਗਾ, ਕਿੰਨਾ ਸਮਾਂ ਲੱਗੂ?
ਦੇਖੋ ਜੀ, ਦੇਖੋ ਸਮਾਂ ਤਾਂ ਲੱਗਦਾ ਹੀ ਹੈ ਜੀ। ਆਪਾਂ ਮੰਨ ਕੇ ਚਲੋ ਜੇ ਆਪਾਂ ਸਾਲ ਦੀ ਗੱਲ ਕਰਦੇ ਹਾਂ ਤਾਂ ਮੇਰੇ ਖਿਆਲ 'ਚ ਅਸੀਂ ਅਗਰ ਫਾਸਟ ਚੱਲੇ ਤਾਂ 4 ਕੁ ਮਹੀਨੇ 'ਚ ਰੈਡੀ ਕਰ ਦਾਂਗੇ। ਹਾਂਜੀ।
ਕੀ ਜਦੋਂ ਤੁਸੀਂ ਜਿਹੜੇ ਵੋਟਾਂ 'ਚ ਖੜੇ ਸੀ ਲੋਕਾਂ ਨਾਲ ਕੋਈ ਵਾਅਦਾ ਕੀਤਾ ਸੀ ਇੱਥੇ ਪਾਰਕ ਬਣਾਉਣ ਦਾ?
ਦੇਖੋ, ਜਦੋਂ ਮੈਂ ਵੋਟਾਂ 'ਚ ਖੜਾ ਸੀ ਤਾਂ ਲੋਕਾਂ ਨੇ ਕਿਹਾ ਸੀ ਵੀ ਤੁਸੀਂ ਪਹਿਲਾਂ ਵਾਰਡ ਨੰਬਰ 6 'ਚੋਂ ਵੀ ਜਿੱਤੇ ਹੋ, ਤੁਸੀਂ ਉੱਧਰ ਬਹੁਤ ਵਧੀਆ ਖੂਬਸੂਰਤ ਪਾਰਕ ਬਣਾਇਆ, ਵੀ ਤੁਸੀਂ ਸਾਡੇ ਵਾਰਡ 'ਚ ਆਓ, ਇੱਧਰ ਸਾਡੇ ਵਾਰਡ ਦੇ ਵਿੱਚ ਆ ਕੇ ਇੱਧਰ ਵੀ ਪਾਰਕ ਬਣਾਓ। ਸੋ ਮੈਂ ਇਹਨਾਂ ਨਾਲ ਉਸੇ ਟਾਈਮ ਪ੍ਰੋਮਿਸ ਕੀਤਾ ਸੀ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਜਿਸ ਤਰ੍ਹਾਂ ਹੀ ਮੈਂ ਤੁਹਾਡੇ ਵਾਰਡ ਦੇ ਵਿੱਚੋਂ ਤੁਸੀਂ ਮੈਨੂੰ ਜਿਤਾਉਂਦੇ ਹੋ ਤਾਂ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਵੀ ਤੁਹਾਡਾ ਜਿਹੜਾ ਇਹ ਟੋਭਾ ਹੈਗਾ ਇੱਥੇ ਮੈਂ ਜ਼ਰੂਰ ਪਾਰਕ ਬਣਾਉਂਗਾ। ਮੈਂ ਅੱਜ ਆਪਣਾ ਜਾਣੀ ਵਾਅਦਾ ਪੂਰਾ ਕਰ ਰਿਹਾ। ਹਾਂਜੀ।
Thank.